ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਹੋਰ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਆਏ ਹਾਂ ਪਿੰਡ ਸੋਤਲ, ਰੋਪੜ ਨੂੰ ਰੋਡ ਜਾਂਦੀ ਹੈ ਜੀ, ਉਹ ਉਹਦੇ ਕੋਲ ਹੀ ਆ ਪਿੰਡ ਸੋਤਲ। ਤੇ ਇੱਥੇ ਦਾ ਵੀ ਇਤਿਹਾਸ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾਂ ਅਸੀਂ ਮੱਥਾ ਟੇਕ ਲਈਏ, ਫਿਰ ਤੁਹਾਨੂੰ ਬਾਬਾ ਜੀ ਤੋਂ ਇੱਥੇ ਦਾ ਇਤਿਹਾਸ ਜਾਣੂ ਕਰਵਾਉਂਦੇ ਆ। ਇੱਥੇ ਜੀ ਇੱਕ ਮਤਲਬ ਟੋਬਾ ਬਣਿਆ ਹੋਇਆ ਆ ਜੀ, ਹੁਣ ਉਹ ਉਹ ਵੀ ਤੁਹਾਨੂੰ ਦਿਖਾਉਂਦੇ ਆ ਜੀ। ਆ ਜਾਓ, ਪਹਿਲਾਂ ਆ ਜਾਓ। ਹਾਂਜੀ, ਇਹ ਟੋਬਾ ਹੈ ਜੀ। ਉਹ ਮੈਂ ਸੁਣਿਆ ਜੀ ਜਿਹੜੇ ਕਹਿੰਦੇ ਕਿ ਜਦੋਂ ਆਪਾਂ ਕਈਆਂ ਦੇ ਮਾਤਾ ਦੇ ਦਾਗ ਰਹਿ ਜਾਂਦੇ ਆ, ਕਈਆਂ ਦੇ ਫੋੜੇ ਫਿੰਸੀਆਂ ਨਿਕਲ ਜਾਂਦੀਆਂ, ਕੋਈ ਵੀ ਪ੍ਰੋਬਲਮ ਹੋਵੇ, ਕਹਿੰਦੇ ਪੰਜ ਐਤਵਾਰ ਉਰੇ ਆਉਣਾ ਪੈਣਾ। ਪੰਜ ਐਤਵਾਰ ਤੁਸੀਂ ਭਰੋ ਤੇ ਆਪਣਾ ਇੱਥੇ ਬਿਲਕੁਲ ਤੁ- ਬਿਲਕੁਲ ਤੁਹਾਡੀ ਜਿਹੜੀ ਬਿਮਾਰੀ ਆ ਜਾਂ ਕੋਈ ਵੀ ਪ੍ਰੋਬਲਮ ਹੈ ਤੁਹਾਨੂੰ ਸਰੀਰ ਤੋਂ ਰਿਲੇਟਡ, ਆਪਣੀ ਚਮੜੀ ਤੋਂ ਰਿਲੇਟਡ ਹੈ ਨਾ, ਉਹ ਸਾਰੀ ਕਹਿੰਦੇ ਠੀਕ ਹੁੰਦੀ ਹੈ। ਠੀਕ ਹੈ, ਤੇ ਆਪਾਂ ਤੁਹਾਨੂੰ ਦ- ਦਿਖਾ ਦਿੰਦੇ ਹਾਂ, ਇਹ ਟੋਬਾ ਦਿਖਾ ਦਿੰਦੇ ਹਾਂ ਜੀ, ਇਹ ਉਹ ਟੋਬਾ ਹੈ। ਤੇ ਹੁਣ ਅਸੀਂ ਤੁਹਾਨੂੰ ਉੱਪਰ ਵੀ ਦਿਖਾਉਂਦੇ ਹਾਂ ਜੀ ਜਿੱਥੇ ਆਪਾਂ ਮੱਥਾ ਟੇਕਾਂਗੇ। ਇਹ ਜੀ ਪੰਜਾਂ ਪੀਰਾਂ ਦੀ ਸਮਾਧ ਹੈ ਜੀ ਬਣਾਈ ਹੋਈ, ਬਾਬਾ ਜੀ ਨੂੰ ਬਾਬਾ ਜੀ ਨੂੰ ਵਰਦਾਨ ਮਿਲਿਆ ਹੋਇਆ। ਠੀਕ ਹੈ ਜੀ। ਤੇ ਆਪਾਂ ਅਹ, ਬਾਬਾ ਕਾ- ਅਹ, ਆਪਣਾ ਕੀ ਕਹਿੰਦੇ ਆ, ਗਾਜੀ ਦਾਸ ਜੀ, ਉਹਨਾਂ ਨੂੰ ਵਰਦਾਨ ਮਿਲਿਆ ਹੋਇਆ ਤੇ ਆਪਾਂ ਉਹਨਾਂ ਦੀ ਸਮਾਧ ਤੇ ਵੀ ਚੱਲਦੇ ਹਾਂ। ਇਹ ਪੰਜਾਂ ਪੀਰਾਂ ਦੀ ਸਮਾਧ ਹੈ ਜੀ। ਤੇ ਬਾਕੀ ਆਪਾਂ ਇੱਥੇ ਨਾ ਅਹ, ਜੇਠ ਦੇ ਮਹੀਨੇ ਮੇਲਾ ਲੱਗਦਾ ਜੀ ਪੂਰੇ ਜੋਰਾਂ ਸ਼ੋਰਾਂ ਨਾਲ। ਤੇ ਬਾਕੀ ਆਪਾਂ ਜਿੰਨਾ ਕੁ ਵੀ ਜਾਣਦੇ ਆ ਹਨਾ, ਤੁਹਾਨੂੰ ਮੈਂ ਦੱਸਿਆ, ਬਾਕੀ ਬਾਬਾ ਜੀ ਤੋਂ ਪੁੱਛਦੇ ਆ ਆਪਾਂ ਇੱਥੇ ਦਾ ਸਾਰਾ। ਠੀਕ ਹੈ ਜੀ, ਚਲੋ। ਉਹ ਬਾਬਾ ਗਾਜੀ ਦਾਸ ਜੀ ਦੀ ਸਮਾਧ ਬਣੀ ਹੋਈ ਹੈ ਤੇ ਆਪਾਂ ਉੱਥੇ ਵੀ ਲੈ ਕੇ ਚੱਲਦੇ ਆਂ। ਫਿਰ ਆਪਾਂ ਬਾਬਾ ਜੀ ਤੋਂ ਜਾਣਦੇ ਆਂ ਹੋਰ ਜ਼ਿਆਦਾ ਇਤਿਹਾਸ ਇੱਥੇ ਦਾ, ਹਨਾ। ਚਲੋ ਜੀ। ਹੂੰ ਹਾਂਜੀ, ਆਹ ਹੈ ਬਾਬਾ ਗਾਜੀ ਦਾਸ ਜੀ ਦੀ ਸਮਾਧ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਨੇ ਆ। ਠੀਕ ਹੈ, ਤੇ ਆਜੋ, ਚਲੋ ਜੀ। ਆ ਦਿਖਾ ਲਓ ਜੀ ਸਾਨੂੰ। ਆ ਬਾਬਾ ਗਾਜੀ ਦਾਸ ਜੀ। ਤੇ ਅਸੀਂ ਬਾਕੀ ਜਿੰਨਾ ਕੁ ਇਤਿਹਾਸ, ਜਿੰਨਾ ਕੁ ਮੈਨੂੰ ਪਤਾ ਸੀ ਮੈਂ ਤੁਹਾਨੂੰ ਦੱਸਿਆ, ਤੇ ਬਾਕੀ ਹੁਣ ਅਸੀਂ ਬਾਬਾ ਜੀ ਤੋਂ ਜਾਣਦੇ ਆ। ਆ ਨਾਲ ਹੀ ਹੈ ਜੀ ਇੱਥੇ। ਤੇ ਤੁਸੀਂ ਐਤਵਾਰ ਜਦੋਂ ਪੰਜ ਐਤਵਾਰ ਤੁਸੀਂ ਆਉਂਦੇ ਹੋ, ਮੈਂ ਸੁਣਿਆ ਜੀ ਕਿਸੇ ਤੋਂ ਇੱਥੇ, ਉਹ ਤੋਂ ਬਾਅਦ ਜਦੋਂ ਤੁਹਾਡਾ ਬਿਲਕੁਲ ਤੁਹਾਡੀ ਪ੍ਰੋਬਲਮ ਸੋਲਵ ਹੋ ਗਈ, ਤੁਸੀਂ ਐਨ ਬਿਲਕੁਲ ਸਹੀ ਹੋ ਗਏ ਬਾਬਾ ਜੀ ਦੀ ਕਿਰਪਾ ਦੇ ਨਾਲ, ਤੇ ਉਹ ਤੋਂ ਬਾਅਦ ਤੁਸੀਂ ਇੱਕ ਝਾੜੂ ਤੇ ਇੱਕ ਨੂਨ ਦੀ ਥੈਲੀ ਉਹ ਜ਼ਰੂਰ ਇੱਥੇ ਚੜਾਉਣੀ ਆ, ਤੇ ਮੁੜ ਕੇ ਤੁਹਾਨੂੰ ਕਦੇ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਹੁਣ ਅਸੀਂ ਬਾਬਾ ਜੀ ਤੋਂ ਵੀ ਜਾਣਦੇ ਹਾਂ। ਠੀਕ ਹੈ ਜੀ, ਚਲੋ ਆਜੋ। ਆਹ ਦੇਖੋ ਜੀ, ਇੱਥੇ ਕੰਮ ਚੱਲਦਾ ਪਿਆ ਤੇ ਇੱਕ ਵਾਰ ਮੈਂ ਤੁਹਾਨੂੰ ਸਾਰਾ ਦਿਖਾ ਦਿੰਨੀ ਆ। ਆਹ ਉਹ ਸਥਾਨ ਹੈ ਜੀ ਪਿੰਡ ਸੋਤਲ ਦੇ ਵਿੱਚ। ਆਹ ਦੇਖੋ ਜੀ, ਆਹ ਉਹ ਸਥਾਨ ਹੈ ਜੀ।
ਦੇਖੋ ਲੰਗਰ ਪਾਣੀ ਜੋ ਤੁਸੀਂ ਹਨਾ ਲੰਗਰ ਛਕਦੇ ਹੋ ਕੁਛ ਸਾਰਾ ਇੱਥੇ ਹੈ ਜੀ। ਤੇ ਬਾਕੀ ਬਾਬਾ ਜੀ ਕਿਤੇ ਗਏ ਹੋਏ ਆ ਜੀ ਕੰਮ, ਤੇ ਅਸੀਂ ਬੀਬੀ ਕੋਲੋਂ ਪੁੱਛਦੇ ਆ ਜੀ ਵੀ ਇੱਥੇ ਪੰਜ ਐਤਵਾਰ ਆਏ ਜਾਂਦੇ ਆ, ਕਿਵੇਂ ਹੈ ਕਿਵੇਂ ਨਹੀਂ ਤੇ ਕੀ ਆ। ਆ ਜਾਓ ਜੀ, ਆਪਾਂ ਪੁੱਛਦੇ ਆ ਬੀਬੀ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੀਬੀ, ਅਸੀਂ ਇੱਥੇ ਪਿੰਡ ਸੋਤਲ ਕਿਸੇ ਨੇ ਸਾਨੂੰ ਦੱਸਿਆ ਹਨਾ ਵੀ ਇੱਥੇ ਕੀ ਕੀ ਕੁਛ ਹੈ, ਕੀ ਇਤਿਹਾਸ ਹੈ ਜੀ?
ਹਾਂਜੀ ਹਾਂਜੀ। ਬਾਬਾ ਜੀ ਇਹ ਲਸਾੜੇ ਤੋਂ ਆਏ ਹੋਏ ਆ।
ਅੱਛਾ ਜੀ।
ਲਸਾੜੇ ਤੋਂ ਆਏ ਹੋਏ ਉਰੇ ਨੇ ਚੌਧਰੀਆਂ ਦੇ ਗਏ ਹੋਣੇ ਘਲਾੜੀ ਵਿੱਚ।
ਅੱਛਾ ਜੀ।
ਉੱਥੇ ਉਹਨਾਂ ਨੇ ਪਾਣੀ ਲੈਣ ਭੇਜਤੇ।
ਅੱਛਾ ਜੀ।
ਤੀਸਾ ਨੇ ਘੜਾ, ਉਹ ਘੜਾ ਉਹ ਘੜਾ ਆ ਗਿਆ ਤੇ ਉਹ ਆਪਣੇ ਆਪ ਉੱਥੇ ਡੁੰਮ ਦੇ ਵਿੱਚ, ਡੁੰਮ ਸਾਹਿਬ ਉਹਦੇ ਵਿੱਚ ਹੋ ਗਿਆ।
ਅੱਛਾ ਜੀ। ਅੱਛਾ ਜੀ।
ਉੱਥੇ ਤੇ ਆ ਕੇ ਬਾਬਾ ਜੀ ਨੇ ਇੱਥੇ ਤਪੱਸਿਆ ਕਰੀ ਸੀ। ਟੋਭਾ ਪਟਾਇਆ ਤਾ ਹਾਂ।
ਇਹ ਸਥਾਨ ਤੇ? ਅੱਛਾ ਜੀ, ਟੋਭਾ ਪਟਾਇਆ ਸੀ।
ਟੋਭਾ ਪਟਾ ਕੇ ਫਿਰ ਉਹਨਾਂ ਨੇ ਇੱਥੇ ਇਹ ਜਗ੍ਹਾ ਬਣਾਈ।
ਹਾਂਜੀ।
ਜਗ੍ਹਾ ਬਣਾਈ।
ਅੱਛਾ ਜੀ।
ਇਹ ਨਸਲਪੁਰ ਦੇ ਬਾਹਮਣਾਂ ਤੋਂ ਜ਼ਮੀਨ ਹੈ ਲਈ ਹੋਈ।
ਠੀਕ ਹੈ ਜੀ।
ਹਾਂਜੀ, ਵੀ ਇਹ ਇੱਥੇ ਮੈਂ ਸੇਵਾ ਕਰਨੀ, ਟੋਭਾ ਪਟਾਉਣਾ ਜੀ, ਮੈਂ ਜਗ੍ਹਾ ਦਿਓ ਮੈਨੂੰ।
ਅੱਛਾ ਜੀ।
ਫਿਰ ਉਹ ਮੁੱਕਰਦੇ ਹੋਣੇ ਪਹਿਲਾਂ, ਫਿਰ ਉਹਨਾਂ ਨੇ ਦੇ ਦਿੱਤੀ।
ਅੱਛਾ ਜੀ।
ਹੁਣ ਵੀ ਫਿਰ ਇੱਥੇ ਤੇ ਦੇਖ ਲੈ ਉਹਨਾਂ ਨੇ ਤਾਰ ਟੋਭਾ ਪਟਾਉਂਦਿਆਂ ਨੇ ਕੋਈ ਰਾਤ ਨੂੰ ਲਾਗੇ ਜਿਹੜੇ ਪੱਟਦੇ ਹੋਣੇ ਪਈ ਇੱਥੇ ਪੈਸੇ ਬਾਬਾ ਜੀ ਨਾਲ ਦੱਬੇ ਮਿਲ ਜਾਣੇ ਆ, ਇੱਥੋਂ ਕੱਢੀਏ।
ਹੂੰ।
ਸਾਰੀ ਰਾਤ ਪੱਟੀ ਗਿਆ, ਕੁਛ ਨਹੀਂ ਮਿਲਿਆ।
ਕੁਛ ਨਹੀਂ ਮਿਲਿਆ।
ਹਾਂਜੀ, ਫਿਰ ਉਹਨਾਂ ਨੇ ਇੱਥੇ ਸਵੇਰ ਨੂੰ ਬਾਬਾ ਜੀ ਨੇ ਜਾਂ ਦੂਜੇ ਦਿਨ ਲੱਗਿਆ ਉਹਨਾਂ ਦੀ ਮਿਹਨਤ ਦੇਣ, ਫਿਰ ਉਹਨਾਂ ਨੂੰ ਕਹਿੰਦਾ ਭਾਈ ਤੁਸੀਂ ਰਾਤ ਲਾਈ ਹੋਈ ਹੈ, ਸਾਨੂੰ ਪੈਸਾ ਮਿਲਿਆ ਨਹੀਂ, ਆਹ ਰਾਤ ਦੀ ਵੀ ਥੋੜ੍ਹੀ ਮਿਹਨਤ ਹੈ।
ਹੂੰ। ਅੱਛਾ ਜੀ।
ਫਿਰ ਬਾਬਾ ਜੀ ਨੇ ਇੱਥੇ ਉਹਨਾਂ ਨੂੰ ਦਿੱਤੀ ਸੀ। ਇਹ ਬਾਬਾ ਜੀ ਦੀ ਸਮਾਧ ਹੈ, ਸਣੇ ਕੋਲੇ ਫੋੜਾ ਫਿਣਸੀ ਕੁਛ ਵੀ ਹੋਵੇ ਇੱਥੇ ਠੀਕ ਹੁੰਦਾ, ਲੰਗਰ ਪਾਣੀ ਚੱਲਦਾ ਉਹ।
ਠੀਕ ਹੈ। ਅੱਛਾ। ਹਾਂ, ਇੱਥੇ ਅ, ਫੋੜੇ ਫਿੰਸੀਆਂ ਕੋਈ ਵੀ ਚੀਜ਼, ਜਿੱਦਾਂ ਮਾਤਾ ਦੇ ਦਾਗ ਹੋ ਗਏ ਹਨਾ, ਸਰੀਰ ਆਪਣੇ ਕੋਈ ਵੀ ਚਮੜੀ ਦਾ ਰੋਗ ਹੋ ਗਿਆ, ਸਾਰੇ ਕਹਿੰਦੇ ਠੀਕ ਠੀਕ ਹੁੰਦੇ।
ਹਾਂਜੀ ਕੋਈ ਹਾਂਜੀ ਹਾਂਜੀ ਠੀਕ ਹੁੰਦਾ। ਹਾਂਜੀ, ਚਮੜੀ ਦਾ ਰੋਗ ਠੀਕ ਹੁੰਦਾ, ਠੀਕ ਪੰਜ ਐਤਵਾਰ।
ਕਿੰਨੇ ਪੰਜ ਐਤਵਾਰ ਆਉਣਾ ਪੈਂਦਾ? ਪੰਜ ਐਤਵਾਰ ਜੀ, ਉਹੀ ਮੈਂ ਤੁਹਾਨੂੰ ਦੱਸਿਆ ਸੀਗਾ, ਪੰਜ ਐਤਵਾਰ ਆਉਣਾ ਪੈਂਦਾ ਜੀ। ਤੁਸੀਂ ਪੰਜ ਐਤਵਾਰ ਪਰ ਉਹ ਤੋਂ ਬਾਅਦ ਦੇਖੋ ਜੀ ਫਿਰ ਬਾਬਾ ਜੀ ਦੀ ਕਰਾਮਾਤ।
ਹਾਂਜੀ ਹਾਂਜੀ।
ਹੂੰ, ਠੀਕ ਹੈ ਜੀ।
ਆਪਣਾ ਤਨ ਮਨ ਨਾਲ ਹੋ ਕੇ ਉਹ ਕਰ ਲਓ, ਇਸ਼ਨਾਨ ਕਰ ਲਓ, ਮੱਥਾ ਟੇਕੋ, ਠੀਕ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ।
ਠੀਕ ਹੈ।
ਠੀਕ ਹੈ। ਹਾਂਜੀ, ਤੇ ਆ ਦੇਖੋ ਜਿੰਨਾ ਕੁ ਮੈਂ ਤੁਹਾਨੂੰ ਦੱਸਿਆ ਸੀਗਾ, ਬਾਕੀ ਬੀਬੀ ਨੇ ਵੀ ਦੱਸਿਆ ਕਿ ਇੱਥੇ ਕੀ ਹੋਇਆ ਸੀ ਕੀ ਨਹੀਂ ਹੋਇਆ ਸੀਗਾ, ਹੈਨਾ। ਤੇ ਇੱਥੇ ਆਓ ਤੁਸੀਂ, ਸ਼ਰਧਾ ਨਾਲ ਆਓ, ਵਧੀਆ ਜੀ, ਇੱਥੇ ਤੁਹਾਡਾ ਸਾਰਾ ਸਾਰੀ ਪ੍ਰੋਬਲਮਾਂ ਹੱਲ ਹੋਣਗੀਆਂ। ਠੀਕ ਹੈ ਜੀ। ਤੇ ਜੇ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ। ਤੇ ਮਿਲਦੇ ਹਾਂ ਹੁਣ ਅਗਲੇ ਵਲੌਗ 'ਚ ਕਿਤੇ ਹੋਰ ਕਿਸੇ ਹੋਰ ਜਗ੍ਹਾ ਦਾ ਇਤਿਹਾਸ ਲੈ ਕੇ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਇੱਕ ਵਾਰੀ ਫੇਰ ਪਿਆਰ।